ਅੰਨਦਾਤਾ ਮੈਂ ਚੰਮ ਦੀ ਗੁੱਡੀ, ਖੇਡ ਲੈ ਖਿਡਾ ਲੈ, ਤੇਰੇ ਸਾਹਮਣੇ ਖੜ੍ਹੀ ਆਂ। ਅੰਨਦਾਤਾ ਮੈਂ ਚੰਮ ਦੀ ਗੁੱਡੀ, ਖੇਡ ਲੈ ਖਿਡਾ ਲੈ, ਤੇਰੇ ਸਾਹਮਣੇ ਖੜ੍ਹੀ ਆਂ। ਐ ਵਰਤਨ ਦੀ ਸ਼ੈ, ਐ ਵਰਤਨ ਦੀ ਸ਼ੈ, ਜਿਵੇਂ ਚਾਹੇ ਵਰਤ ਲੈ। ਉਹਨਾਂ ਦੇ ਵਿੱਚ ਕੀ ਆਖਿਆ ਵੀ ਜੇਕਰ ਪਤੀ ਜਿਹੜਾ ਹੈ ਵਿਆਹ ਦੇ ਵਿੱਚ ਵੀ ਜਿਹੜਾ ਹੈ ਬਲਾਤਕਾਰ ਸੰਭਵ ਹੈ, ਤਾਂ ਹੁਣ ਇਹ ਜਿਹੜਾ ਮੁੱਦਾ ਹੈ ਉਹ ਇਸ ਕਵਿਤਾ ਦੇ ਰਾਹੀਂ ਜਿਹੜਾ ਹੈ ਉਹ ਮਨਜੀਤ ਟਿਵਾਣਾ ਨੇ ਉਸ ਨੂੰ ਆਵਾਜ਼ ਦਿੱਤੀ ਹੈ। ਚੁੰਮ ਲੈ, ਚੱਟ ਲੈ, ਤੇ ਫਿਰ ਰਹਿੰਦ ਖੂੰਹਦ ਉਸਦਾ ਵੀ ਕੁਝ ਵੱਟ ਲੈ, ਤੇ ਫਿਰ ਰਹਿੰਦ ਖੂੰਹਦ ਉਸਦਾ ਵੀ ਕੁਝ ਵੱਟ ਲੈ। ਕਿਉਂਕਿ ਔਰਤ ਤੋਂ ਜਿਹੜਾ ਸਮਾਜ ਹੈ, ਪਤੀ ਆ, ਉਹ ਪੂਰਨ ਸਮਰਪਣ ਦੀ ਜਿਹੜੀ ਆ ਉਮੀਦ ਕਰਦਾ ਹੈ। ਤੇ ਇੱਥੇ ਇਸ਼ੂ ਇਹ ਹੈ ਕਿ ਇਹ ਭਾਵੇਂ ਕਿ ਕਾਨੂੰਨ ਹੁਣ ਬਦਲ ਗਿਆ ਹੈ, ਪਰ ਸਮਾਜਿਕ ਵਿਵਸਥਾ ਜਿਹੜੀ ਆ ਉਹ ਨਹੀਂ ਬਦਲੀ। ਤਾਂ ਉਹ ਮਰਦ ਦਾ ਜਿਹੜਾ ਦਿਮਾਗ ਹੈ ਉਸ ਦੇ ਵਿੱਚ ਉਹ ਚੀਜ਼ ਬੈਠੀ ਹੋਈ ਹੈ। ਅੰਨਦਾਤਾ ਮੇਰੀ ਜ਼ੁਬਾਨ ਤੇ ਇਨਕਾਰ, ਅੰਨਦਾਤਾ ਮੇਰੀ ਜ਼ੁਬਾਨ ਤੇ ਇਨਕਾਰ, ਇਹ ਕਿਵੇਂ ਹੋ ਸਕਦਾ ਹੈ? ਤੇ ਪਿਆਰ, ਤੇ ਪਿਆਰ ਇਹ ਤੇਰੇ ਮਤਲਬ ਦੀ ਸ਼ੈ ਨਹੀਂ। ਤਾਂ ਸੱਚ ਜਿਹੜਾ ਹੈ ਉਹ ਹਮੇਸ਼ਾ ਇੱਕੋ ਨਹੀਂ ਹੁੰਦਾ। ਉਹ ਜਿੱਥੇ ਤੁਸੀਂ ਖੜੇ ਹੋ, ਜਿੱਥੋਂ ਤੁਸੀਂ ਜਿਸ ਵੇਲੇ ਤੁਸੀਂ ਵੇਖਦੇ ਹੋ, ਤਾਂ ਉਸ ਵੇਲੇ ਜਿਹੜਾ ਸੱਚ ਆ ਉਹ ਸੱਚ ਹਰੇਕ ਦਾ ਆਪ ਦਾ ਸੱਚ ਹੁੰਦਾ ਏ। ਤੇ ਮਨਜੀਤ ਟਿਵਾਣਾ ਦਾ ਆਪਣਾ ਸੱਚ ਹੈ। ਵਿਆਹ ਦੀ ਸੰਸਥਾ ਤੇਈ ਸੌ ਪੰਜਾਹ ਸਾਲ ਪੁਰਾਣੀ ਹੈ। ਮੈਸੋਪੋਟਾਮੀਆ, ਜਿਸ ਨੂੰ ਅੱਜ ਕੱਲ੍ਹ ਆਪਾਂ ਇਰਾਕ, ਕੁਵੈਤ, ਟਰਕੀ ਤੇ ਸੀਰੀਆ ਵਾਲਾ ਜਿਹੜਾ ਇਲਾਕਾ ਹੈ, ਇਹ ਦੋ ਨਦੀਆਂ ਦੇ ਵਿਚਕਾਰ ਹੁੰਦਾ ਸੀ। ਮੈਸੋ ਦਾ ਮਤਲਬ ਹੁੰਦਾ ਹੈ ਵਿਚਕਾਰ ਤੇ ਪੋਟਾਮੀਆ ਦਾ ਮਤਲਬ ਹੁੰਦਾ ਹੈ ਨਦੀਆਂ। ਤਾਂ ਦੋ ਨਦੀਆਂ ਦੇ ਵਿਚਕਾਰ ਦਾ ਇਲਾਕਾ ਜਿਹੜਾ ਸੀ, ਜਿਵੇਂ ਅੱਜ ਕੱਲ੍ਹ ਆਪਾਂ ਦੁਆਬਾ ਕਹਿ ਦਿੰਦੇ ਹਾਂ, ਜਾਂ ਕੋਈ ਸੋਚ ਹੈ ਉਹ ਪੂਰੀ ਤਰ੍ਹਾਂ ਸ਼ਬਦਾਂ ਦੀ ਪਕੜ ਵਿੱਚ ਨਹੀਂ ਆ ਸਕਦੀ। ਕਹਿਣ ਦਾ ਮਤਲਬ ਹੈ ਕਿ ਜਿਹੜੇ ਸ਼ਬਦ ਨੇ ਉਹ ਹਮੇਸ਼ਾ ਬਹੁਤ ਪਿਛਾਂਹ ਤੇ ਜਾਂ ਬਹੁਤ ਊਣੇ ਰਹਿ ਜਾਂਦੇ ਨੇ, ਤੇ ਸ਼ਾਇਰ ਕੋਲੇ ਇੰਨੀ ਕੁ ਸਮਰੱਥਾ ਹੁੰਦੀ ਹੈ ਕਿ ਉਹ ਸੱਚ ਦੇ ਨੇੜੇ ਤੇੜੇ ਗੱਲ ਕਹਿ ਦਿੰਦਾ ਹੈ। ਹੁਣ ਲਾਓਤਸੇ ਨੇ ਇੱਕ ਵਾਰੀ ਕਿਹਾ ਸੀ, ਚਿੰਤਕ ਹੈ ਇਹ ਚੀਨ ਦਾ, ਉਹ ਕੀ ਕਹਿੰਦਾ ਸੀ? ਕਹਿੰਦਾ ਵੀ ਸੱਚ ਪੂਰੀ ਤਰ੍ਹਾਂ ਤੁਹਾਡੇ ਕਲਾਵੇ ਦੇ ਵਿੱਚ ਨਹੀਂ ਆ ਸਕਦਾ, ਮਤਲਬ ਤੁਸੀਂ ਕੋਈ ਗੱਲ ਪੂਰੀ ਤਰ੍ਹਾਂ ਕਹਿ ਹੀ ਨਹੀਂ ਸਕਦੇ। ਮਨੁੱਖੀ ਜੀਵਨ ਜਿਹੜਾ ਹੈ, ਤਾਂ ਮਨੁੱਖਤਾ ਜਿਹੜੀ ਹੈ ਇਹ ਕਰੋੜਾਂ ਸਾਲ ਪੁਰਾਣੀ ਹੈ, ਤੇ ਇਹ ਵਿਆਹ ਦੀ ਸੰਸਥਾ ਕਿੰਨੇ ਕੁ ਸਾਲ ਪੁਰਾਣੀ ਹੈ? ਮਸਾਂ ਵੀਹ ਸਦੀਆਂ ਜਾਂ ਆਪਾਂ ਕਹਿ ਲਵੋ ਦੋ ਢਾਈ ਹਜ਼ਾਰ ਸਾਲ ਪੁਰਾਣੀ ਹੈ। ਉਸ ਮੁਆਸ਼ਰੇ ਦੇ ਦਿਲੋ ਦਿਮਾਗ ਦੇ ਪਿੰਡੇ ਨੂੰ ਇਹ ਇਹ ਲੂੰਹਦੀ ਹੈ, ਇਹ ਉਸ ਨੂੰ ਬਲੂੰਦਰਦੀ ਹੈ। ਇਹ ਕਵਿਤਾ ਉਸ ਦੇ ਵਿੱਚ ਤਿੱਖੇ ਨਸ਼ਤਰ ਖੋਭਦੀ ਆ। ਉਹ ਪਤੀ ਇੱਕ ਭੁੱਖਾ ਭੇੜੀਆ ਹੈ ਜੋ ਤੁਹਾਨੂੰ ਹੋਰ ਭੇੜੀਆਂ ਤੋਂ ਤਾਂ ਬਚਾ ਲੈਂਦਾ ਹੈ, ਪਰ ਖੁਦ ਖਾ ਜਾਂਦਾ ਹੈ, ਪਰ ਆਪ ਖਾ ਜਾਂਦਾ ਹੈ। ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੈ ਕਿ ਮਨਜੀਤ ਟਿਵਾਣਾ ਕੋਈ ਅੱਜ ਦੀ ਸ਼ਾਇਰਾ ਨਹੀਂ। ਬਾਹਲੇ ਤਾਂ ਉਸ ਨੂੰ ਮੁੰਡਾ ਸਮਝੀ ਜਾਂਦੇ ਕਿ ਮਨਜੀਤ ਟਿਵਾਣਾ ਨੇ ਕਵਿਤਾ ਲਿਖਤੀ, ਫੇਸਬੁੱਕ ਤੇ ਪਾਤੀ। ਜੋ ਤੁਹਾਨੂੰ ਆਪਣੇ ਜਬਾੜੇ ਵਿੱਚ ਰੱਖ ਕੇ ਕਹਿੰਦਾ ਹੈ ਤੂੰ ਕਿੰਨੀ ਸੁਰੱਖਿਅਤ ਹੈ, ਮੈਂ ਤੈਨੂੰ ਖਾਂਦਾ ਨਹੀਂ।
ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ। ਮੈਂ HS Dimple. ਦੋਸਤੋ, ਕਿਸੇ ਵੀ ਵਿਅਕਤੀ, ਕਿਸੇ ਵੀ ਅਦੀਬ, ਕਿਸੇ ਵੀ ਲੇਖਕ ਦੀ ਇੱਕ ਅੱਧ ਰਚਨਾ ਦੇ ਆਧਾਰ ਤੇ ਉਸ ਦੀ ਸਮੁੱਚੀ ਸ਼ਖਸੀਅਤ ਤੇ ਉਸ ਦੇ ਸਮੁੱਚੇ ਸੰਸਾਰ, ਸਾਹਿਤ ਸੰਸਾਰ ਦਾ ਮੁਲਾਂਕਣ ਨਹੀਂ ਕੀਤਾ ਜਾ ਸਕਦਾ। ਪਿਛਲੇ ਕੁਝ ਦਿਨਾਂ ਤੋਂ ਮਨਜੀਤ ਟਿਵਾਣਾ ਦੀ ਇੱਕ ਕਵਿਤਾ ਖੂਬ ਚਰਚਾ ਵਿੱਚ ਹੈ ਤੇ ਉਸ ਇੱਕੋ ਇੱਕ ਕਵਿਤਾ ਦੇ ਆਧਾਰ ਦੇ ਉੱਤੇ ਉਸ ਦੀ ਵਿਆਖਿਆ, ਉਸ ਦੀ ਸ਼ਖਸੀਅਤ ਦੀ ਵਿਆਖਿਆ, ਉਸ ਦੇ ਵਿਅਕਤੀਤਵ ਦੀ ਵਿਆਖਿਆ, ਉਸ ਦੇ ਸਾਹਿਤ ਦੀ ਵਿਆਖਿਆ, ਉਸ ਦੀ ਸ਼ਾਇਰੀ ਦੀ ਵਿਆਖਿਆ, ਉਸ ਦੇ ਸਮੁੱਚੇ ਯੋਗਦਾਨ ਦੀ ਜਿਹੜੀ ਵਿਆਖਿਆ ਹੈ ਉਹ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਭਾਵੇਂ ਕਿ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਹੈ ਕਿ ਮਨਜੀਤ ਟਿਵਾਣਾ ਕੋਈ ਅੱਜ ਦੀ ਸ਼ਾਇਰਾ ਨਹੀਂ। ਬਾਹਲੇ ਤਾਂ ਉਸ ਨੂੰ ਮੁੰਡਾ ਸਮਝੀ ਜਾਂਦੇ ਕਿ ਮਨਜੀਤ ਟਿਵਾਣਾ ਨੇ ਕਵਿਤਾ ਲਿਖਤੀ, ਫੇਸਬੁੱਕ ਤੇ ਪਾਤੀ। ਨਹੀਂ, ਉਹ ਪੁਰਾਣੀ ਸ਼ਾਇਰਾ ਏ, ਨਵੀਂ ਨਹੀਂ, ਪੁਰਾਣੀ, ਤੇ ਸ਼ਾਇਰ ਨਹੀਂ, ਸ਼ਾਇਰਾ ਉਹ। ਤੇ ਦੂਸਰੀ ਗੱਲ ਜਿਹੜੀ ਹੈ ਉਹ ਇਹ ਕਵਿਤਾ ਜਿਹੜੀ ਹੈ ਉਹ ਨਾਰੀਵਾਦੀ ਕਵਿਤਾ ਨਹੀਂ, ਇਹ ਜਿਹੜੀ ਹੈ ਵਿਆਹ ਦੀ ਸੰਸਥਾ ਜਿਹੜੀ ਹੈ ਉਸ ਨੂੰ ਸੰਬੋਧਿਤ ਕਵਿਤਾ ਹੈ। ਤੇ ਇਹ ਕਵਿਤਾ ਕਾਫੀ ਡੂੰਘੀ ਕਵਿਤਾ, ਇੱਕ ਸੂਖਮ ਕਵਿਤਾ ਹੈ। ਤੇ ਕਿਸੇ ਵੀ ਸ਼ਾਇਰ ਦੀ ਕਿਸੇ ਵੀ ਰਚਨਾ ਜਾਂ ਕਿਸੇ ਵੀ ਲੇਖਕ ਦੀ ਕਿਸੇ ਵੀ ਕਵਿਤਾ ਜਾਂ ਕੋਈ ਸ਼ਾਇਰੀ ਜਾਂ ਉਸਦੀ ਕੋਈ ਪੋਇਮ ਜਾਂ ਨਜ਼ਮ, ਉਸਦਾ ਜਿਹੜਾ ਮੁਲਾਂਕਣ ਕਰਨ ਦੇ ਵੇਲੇ ਸਮਾਂ, ਸਥਾਨ, ਸ਼ਖਸੀਅਤ, ਇਹ ਚੀਜ਼ਾਂ ਵੇਖਣੀਆਂ ਜ਼ਰੂਰੀ ਹੁੰਦੀਆਂ ਨੇ ਕਿ ਕਿੰਨ੍ਹਾਂ ਹਾਲਾਤਾਂ ਦੇ ਵਿੱਚ, ਕਿੰਨ੍ਹਾਂ ਵੇਲਿਆਂ ਦੇ ਵਿੱਚ, ਕਿੱਥੇ ਖੜ ਕੇ, ਕਿਉਂ, ਕਿਵੇਂ, ਕਦੋਂ ਇਹ ਰਚਨਾ ਲਿਖੀ ਗਈ ਹੈ, ਕਦੋਂ ਇਹ ਕਵਿਤਾ ਲਿਖੀ ਗਈ ਹੈ। ਤੇ ਜੇ ਅਸੀਂ ਇਸ ਕਵਿਤਾ ਦੇ ਵੱਲ ਵੇਖਦੇ ਹਾਂ ਤਾਂ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਤੇ ਇਹ ਕਵਿਤਾ ਹੈ ਕੀ ਹੈ, ਪਹਿਲਾਂ ਇਹ ਸੁਣ ਲਈਏ। ਮਨਜੀਤ ਟਿਵਾਣਾ, ਜਿਸ ਨੂੰ ਸਾਹਿਤ ਅਕੈਡਮੀ ਦਾ ਇਨਾਮ ਮਿਲਿਆ ਸੀ ਉਸ ਦੀ ਕਾਵਿ ਕਿਤਾਬ ਉਨੀਂਦਾ ਵਰਤਮਾਨ ਦੇ ਉੱਤੇ, ਉਹ ਕੀ ਲਿਖਦੀ ਹੈ? ਪਤੀ ਪਤੀ ਇੱਕ ਭੁੱਖਾ ਭੇੜੀਆ ਹੈ ਜੋ ਤੁਹਾਨੂੰ ਹੋਰ ਭੇੜੀਆਂ ਤੋਂ ਤਾਂ ਬਚਾ ਲੈਂਦਾ ਹੈ। ਪਤੀ ਇੱਕ ਭੁੱਖਾ ਭੇੜੀਆ ਹੈ ਜੋ ਤੁਹਾਨੂੰ ਹੋਰ ਭੇੜੀਆਂ ਤੋਂ ਤਾਂ ਬਚਾ ਲੈਂਦਾ ਹੈ, ਪਰ ਖੁਦ ਖਾ ਜਾਂਦਾ ਹੈ, ਪਰ ਆਪ ਖਾ ਜਾਂਦਾ ਹੈ। ਜੋ ਤੁਹਾਨੂੰ ਆਪਣੇ ਜਬਾੜੇ ਹੇਠ, ਜੋ ਤੁਹਾਨੂੰ ਆਪਣੇ ਜਬਾੜੇ ਵਿੱਚ ਰੱਖ ਕੇ ਕਹਿੰਦਾ ਹੈ ਤੂੰ ਕਿੰਨੀ ਸੁਰੱਖਿਅਤ ਹੈ। ਜੋ ਤੁਹਾਨੂੰ ਆਪਣੇ ਜਬਾੜੇ ਵਿੱਚ ਰੱਖ ਕੇ ਕਹਿੰਦਾ ਹੈ ਤੂੰ ਕਿੰਨੀ ਸੁਰੱਖਿਅਤ ਹੈ, ਮੈਂ ਤੈਨੂੰ ਖਾਂਦਾ ਨਹੀਂ। ਹੁਣ ਇਸ ਕਵਿਤਾ ਦੇ ਵਿੱਚ ਭੇੜੀਆ ਸ਼ਬਦ, ਬਘਿਆੜ ਦੇ ਲਈ ਭੇੜੀਆ ਸ਼ਬਦ ਵਰਤਿਆ ਉਸਨੇ। ਪੋਠੋਹਾਰ, ਪੁਆਧ ਤੇ ਪੰਜਾਬ ਦੇ ਹੋਰ ਕਈ ਇਲਾਕਿਆਂ ਦੇ ਵਿੱਚ ਨਾ ਹਿੰਦੀ ਟੱਚ ਵਾਲੀ ਪੰਜਾਬੀ ਬੋਲੀ ਜਾਂਦੀ ਹੈ ਤੇ ਉੱਥੇ ਬਘਿਆੜ ਨੂੰ ਭੇੜੀਆ ਹੀ ਆਖਿਆ ਜਾਂਦਾ ਏ। ਪਰ ਮਨਜੀਤ ਟਿਵਾਣਾ ਆਪਣੀ ਇਸ ਕਵਿਤਾ ਲਈ ਹਮੇਸ਼ਾ ਜਿਉਂਦੀ ਰਹੇਗੀ, ਅਮਰ ਹੋ ਗਈ ਆ ਉਹ। ਵਾਰ-ਵਾਰ ਇਸ ਕਵਿਤਾ ਕਰਕੇ ਉਹਨੂੰ ਚੇਤੇ ਕੀਤਾ ਜਾਵੇਗਾ, ਮੁੜ ਮੁੜ ਉਹ ਜਿਉਂਦੀ ਹੋਵੇਗੀ ਆਪਣੀ ਇਸ ਇਕਹਿਰੀ, ਇਕਹਿਰੀ ਦਾ ਮਤਲਬ ਇਕੱਲੀ, ਇਕਲੌਤੀ ਇਸ ਕਵਿਤਾ ਦੇ ਕਰਕੇ, ਇਸ ਨਜ਼ਮ ਦੇ ਕਰਕੇ। ਕਿਉਂਕਿ ਜਿਹੜਾ ਪਿਤਰੀ ਸੱਤਾ ਹੈ, ਜਿਹੜੀ ਜਿਹੜਾ ਮਰਦਾਮੀ ਸਮਾਜ ਹੈ, ਜਿਹੜਾ ਉਹਦਾ ਦਾਬਾ ਹੈ, ਉਹਦੇ ਵਿੱਚ ਜਿਹੜੀ ਅਖੌਤੀ ਨੈਤਿਕਤਾ ਜਿਹੜੀ ਹੈ ਉਸ ਦੇ ਵਿੱਚ ਉਣਿਆ ਹੋਇਆ ਜਿਹੜਾ ਆਦਰਸ਼ਵਾਦੀ ਤਾਣਾ ਬਾਣਾ ਹੈ, ਉਸ ਮੁਆਸ਼ਰੇ ਦੇ ਦਿਲੋ ਦਿਮਾਗ ਦੇ ਪਿੰਡੇ ਨੂੰ ਇਹ ਇਹ ਲੂੰਹਦੀ ਹੈ, ਇਹ ਉਸ ਨੂੰ ਬਲੂੰਦਰਦੀ ਹੈ। ਇਹ ਕਵਿਤਾ ਉਸ ਦੇ ਵਿੱਚ ਤਿੱਖੇ ਨਸ਼ਤਰ ਖੋਭਦੀ ਆ ਉਹ, ਕਿਉਂਕਿ ਇਹ ਉਸ ਸੰਸਥਾ ਨੂੰ ਉਸ ਦਾ ਉਸ ਦਾ ਪੋਸਟਮਾਰਟਮ ਕਰਦੀ ਹੈ, ਉਸ ਦੀ ਚੀਰ ਫਾੜ ਕਰਦੀ ਹੈ ਤੇ ਸਾਡੇ ਸਾਹਮਣੇ ਨਾ ਉਹ ਜੋ ਉਸ ਦੇ ਇਸ ਸੰਸਥਾ ਦੇ ਵਿੱਚ ਜੋ ਚੀਜ਼ਾਂ ਛਿਪੀਆਂ ਹੋਈਆਂ ਨੇ, ਉਹ ਸਾਡੇ ਸਾਹਮਣੇ ਉਜਾਗਰ ਕਰ ਦਿੰਦੀ ਹੈ। ਅਤੇ ਇਸੇ ਕਰਕੇ ਇਹ ਕਵਿਤਾ ਜਿਹੜੀ ਹੈ ਉਹ ਇੱਕ ਵਿਅਕਤੀ ਨੂੰ ਜਿਹੜਾ ਸਮਾਜ ਨੂੰ, ਆਦਰਸ਼ਿਕ ਸਮਾਜ ਨੂੰ ਮੰਨਦਾ ਹੈ, ਉਸ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹਨੂੰ ਇਹ ਤੰਗ ਕਰਦੀ ਹੈ। ਤੇ ਭਾਵੇਂ ਕਿ ਸਾਨੂੰ ਆਪਾਂ ਵਿਆਹ ਦੀ ਸੰਸਥਾ ਕਿੰਨੀ ਕੁ ਪੁਰਾਣੀ ਹੈ, ਕਿੱਥੇ ਸ਼ੁਰੂ ਹੋਈ ਹੈ, ਜੇ ਆਪਾਂ ਇਹ ਦੱਸੀਏ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾਂ ਸਾਲ ਪੁਰਾਣੀ ਜਿਹੜੀ ਮਨੁੱਖੀ ਸੱਭਿਅਤਾ ਹੈ ਜਾਂ ਮਨੁੱਖੀ ਜੀਵਨ ਜਿਹੜਾ ਹੈ, ਤਾਂ ਮਨੁੱਖਤਾ ਜਿਹੜੀ ਹੈ ਇਹ ਕਰੋੜਾਂ ਸਾਲ ਪੁਰਾਣੀ ਹੈ। ਤੇ ਇਹ ਵਿਆਹ ਦੀ ਸੰਸਥਾ ਕਿੰਨੇ ਕੁ ਸਾਲ ਪੁਰਾਣੀ ਹੈ? ਮਸਾਂ ਵੀਹ ਸਦੀਆਂ ਜਾਂ ਆਪਾਂ ਕਹਿ ਲਓ ਦੋ ਢਾਈ ਹਜ਼ਾਰ ਸਾਲ ਪੁਰਾਣੀ ਹੈ ਇਹ। ਹੁਣ ਲਾਓਤਸੇ ਨੇ ਇੱਕ ਵਾਰੀ ਕਿਹਾ ਸੀ, ਚਿੰਤਕ ਹੈ ਇਹ ਚੀਨ ਦਾ, ਉਹ ਕੀ ਕਹਿੰਦਾ ਸੀ? ਕਹਿੰਦਾ ਇਹ ਸੱਚ ਪੂਰੀ ਤਰ੍ਹਾਂ ਤੁਹਾਡੇ ਕਲਾਵੇ ਦੇ ਵਿੱਚ ਨਹੀਂ ਆ ਸਕਦਾ। ਮਤਲਬ ਤੁਸੀਂ ਕੋਈ ਗੱਲ ਪੂਰੀ ਤਰ੍ਹਾਂ ਕਹਿ ਹੀ ਨਹੀਂ ਸਕਦੇ। ਕਿਉਂ ਨਹੀਂ ਕਹਿ ਸਕਦੇ? ਕਿਉਂਕਿ ਸ਼ਬਦ ਜਿਹੜੇ ਹਨ ਉਹਨਾਂ ਦੀ ਪਕੜ ਦੇ ਵਿੱਚ ਕੋਈ ਵੀ ਤੁਹਾਡੀ ਮਨ ਦੇ ਵਿੱਚ ਜਿਹੜੀ ਗੱਲ ਹੈ ਜਾਂ ਕੋਈ ਵਰਤਾਰਾ ਹੈ ਜਾਂ ਕੋਈ ਘਟਨਾ ਹੈ ਜਾਂ ਕੋਈ ਕੋਈ ਤੁਹਾਡਾ ਸੰਕਲਪ ਹੈ ਜਾਂ ਕੋਈ ਸੋਚ ਹੈ, ਉਹ ਪੂਰੀ ਤਰ੍ਹਾਂ ਸ਼ਬਦਾਂ ਦੀ ਪਕੜ ਵਿੱਚ ਨਹੀਂ ਆ ਸਕਦੀ। ਕਹਿਣ ਦਾ ਮਤਲਬ ਹੈ ਕਿ ਜਿਹੜੇ ਸ਼ਬਦ ਨੇ ਉਹ ਹਮੇਸ਼ਾ ਬਹੁਤ ਪਿਛਾਂਹ ਤੇ ਜਾਂ ਬਹੁਤ ਊਣੇ ਰਹਿ ਜਾਂਦੇ ਨੇ, ਤੇ ਸ਼ਾਇਰ ਕੋਲੇ ਇੰਨੀ ਕੁ ਸਮਰੱਥਾ ਹੁੰਦੀ ਹੈ ਕਿ ਉਹ ਸੱਚ ਦੇ ਨੇੜੇ ਤੇੜੇ ਗੱਲ ਕਹਿ ਦਿੰਦਾ ਏ। ਅਤੇ ਇਸ ਕਰਕੇ ਆਪਾਂ ਇਹ ਨਾ ਸਮਝੀਏ ਕਿ ਜੋ ਇਹ ਗੱਲ ਕਹੀ ਹੈ ਬਿਲਕੁਲ ਉਸਦਾ ਸ਼ਾਬਦਿਕ ਅਰਥ ਹੀ ਲਈਏ। ਕਿਉਂ? ਕਿਉਂਕਿ ਸ਼ਬਦ ਜਿਹੜੇ ਨੇ ਉਹਨਾਂ ਦੀਆਂ ਸ਼ਕਤੀਆਂ ਹੁੰਦੀਆਂ ਨੇ। ਸ਼ਬਦਾਂ ਦੇ ਜਦੋਂ ਅਸੀਂ ਅਰਥ ਕੱਢਦੇ ਹਾਂ ਨਾ, ਉਹ ਇੱਕ ਲਿਟਰਲ ਮੀਨਿੰਗ ਹੁੰਦਾ ਹੈ ਜਿਸ ਨੂੰ ਅਭਿਧਾ ਸ਼ਕਤੀ ਕਹਿੰਦੇ ਆ। ਜੋ ਅਰਥ ਸ਼ਬਦਾਂ ਦਾ ਉਹੀ ਅਰਥ ਜਿਹੜਾ ਕਿ ਜਿਹੜਾ ਦਿਖਾਈ ਦਿੰਦਾ ਏ। ਪਰ ਕਵਿਤਾ ਦੇ ਵਿੱਚ ਬਹੁਤ ਘੱਟ ਹੁੰਦਾ ਹੈ ਕਿ ਜਿਹੜਾ ਅਭਿਧਾ ਸ਼ਕਤੀ ਹੋਵੇ, ਲਿਟਰਲ ਮੀਨਿੰਗ ਹੋਵੇ, ਸ਼ਬਦਾਂ ਦਾ ਉਹੀ ਅਰਥ ਹੋਵੇ। ਜਿਵੇਂ ਆਪਾਂ ਕਹਿੰਦੇ ਆ ਨਾ, ਜੇ ਕੋਈ ਭੱਜਿਆ ਆਉਂਦਾ ਹੈ ਤੇ ਆਪਾਂ ਕਹਿੰਦੇ ਕੀ ਅੱਗ ਲੱਗੀ ਹੈ, ਤਾਂ ਇਹਦਾ ਮਤਲਬ ਇਹ ਨਹੀਂ ਕਿ ਸੱਚੀ ਉਸਦੇ ਕੱਪੜਿਆਂ ਨੂੰ ਅੱਗ ਲੱਗੀ ਹੈ। ਅੱਗ ਲੱਗੀ ਦਾ ਮਤਲਬ ਹੈ ਕਿ ਉਸ ਨੂੰ ਕੋਈ ਕਾਹਲ ਹੈ ਜਾਂ ਕੋਈ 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 ਇਹੋ ਜਿਹੀ ਅਰਜੈਂਸੀ ਹੈ, ਇਮੀਡੀਏਸੀ ਇਮੀਡੀਏਟ ਕੋਈ ਉਸਨੇ ਕੁਝ ਕੰਮ ਕਰਨਾ ਹੈ। ਤਾਂ ਇਹਦਾ ਮਤਲਬ ਹੈ ਕਿ ਇੱਕ ਜਿਹੜਾ ਸ਼ਾਇਰ ਹੈ, ਜੇ ਉਹ ਅਭਿਧਾ ਸ਼ਕਤੀ ਦੇ ਪੱਧਰ ਦੇ ਉੱਤੇ ਆ ਕੇ ਲਿਖਦਾ ਹੈ ਤਾਂ ਉਸ ਨੂੰ ਡਾਇਰੈਕਟ ਪੋਇਟਰੀ ਆਖਿਆ ਜਾਂਦਾ। ਤੇ ਪੰਜਾਬੀ ਦੇ ਵਿੱਚ ਡਾਇਰੈਕਟ ਪੋਇਟਰੀ ਜਿਹੜੀ ਹੈ, ਜਿਵੇਂ ਸੁਖਿੰਦਰ ਲਿਖਦਾ ਏ, ਬਾਹਰ ਬੈਠਾ ਇਹ ਸੁਖਿੰਦਰ, ਤਾਂ ਜਦੋਂ ਸੁਖਿੰਦਰ ਵਰਗੇ ਕੈਨੇਡਾ ਦੇ ਵਿੱਚ ਬੈਠੇ ਇਹ ਸ਼ਾਇਰੀ ਲਿਖਦੇ ਆ ਤਾਂ ਉਸ ਸ਼ਾਇਰੀ ਨੂੰ ਆਮ ਕਰਕੇ ਪੰਜਾਬੀ ਦੇ ਵਿੱਚ ਜਿਹੜੇ ਹਨ ਆਲੋਚਕ ਜਾਂ ਚਿੰਤਕ ਜਾਂ ਪਾਠਕ ਬਹੁਤ ਘੱਟ ਸਵੀਕਾਰ ਕਰਦੇ ਨੇ। ਪਰ ਇਹ ਜਿਹੜੀ ਸ਼ਾਇਰੀ ਹੈ, ਜਿਹੜੀ ਅਸੀਂ ਜਿਸ ਦੀ ਅੱਜ ਗੱਲ ਕਰਨ ਜਾ ਰਹੇ ਹਾਂ ਜਾਂ ਕਰ ਰਹੇ ਹਾਂ, ਮਨਜੀਤ ਟਿਵਾਣਾ ਦੀ ਜਿਹੜੀ ਨਜ਼ਮ ਦੀ ਗੱਲ ਕਰ ਰਹੇ ਹਾਂ, ਇਹ ਅਬਿਧਾ ਨਹੀਂ, ਇਹ ਲਕਸ਼ਣਾ ਸ਼ਕਤੀ ਵਿੱਚ ਲਿਖੀ ਹੈ। ਲਕਸ਼ਣਾ ਤੋਂ ਵੀ ਜਾ ਕੇ ਇਸ ਦੇ ਵਿੱਚ ਵਿਅੰਜਨਾ ਸ਼ਕਤੀ ਦੇ ਜਿਹੜੇ ਚਿੰਨ੍ਹ ਆ ਉਹ ਵਿਖਾਈ ਦਿੰਦੇ ਹਨ। ਵਿਅੰਜਨਾ ਸ਼ਕਤੀ ਕੀ ਹੁੰਦੀ ਹੈ ਜਾਂ ਲਕਸ਼ਣਾ ਸ਼ਕਤੀ ਕੀ ਹੁੰਦੀ ਹੈ? ਲਕਸ਼ਣਾ ਦੇ ਵਿੱਚ ਕੀ ਹੈ ਕਿ ਸ਼ਬਦ ਦਾ ਉਹ ਅਰਥ ਨਹੀਂ ਹੁੰਦਾ ਜਿਹੜਾ ਕਿ ਦਿਖਾਈ ਦਿੰਦਾ ਹੈ, ਉਹ ਇੱਕ ਮੁਹਾਵਰੇ ਦਾ ਜਿਸ ਤਰੀਕੇ ਨਾਲ ਅਸੀਂ ਅਰਥ ਕੱਢਦੇ ਹਾਂ ਉਸ ਤਰ੍ਹਾਂ ਦਾ ਅਰਥ ਹੁੰਦਾ ਹੈ, ਤਾਂ ਉਸ ਨੂੰ ਅੰਗਰੇਜ਼ੀ ਦੇ ਵਿੱਚ ਵਰਚੁਅਲ ਮੀਨਿੰਗ ਕਹਿੰਦੇ ਨੇ। ਤਾਂ ਇਸ ਦਾ ਵਰਚੁਅਲ ਮੀਨਿੰਗ ਹੈ ਇਸ ਸ਼ਾਇਰੀ ਦੇ ਵਿੱਚ। ਪਰ ਕਟਾਕਸ਼ ਜਦੋਂ ਆ ਜਾਂਦਾ ਸ਼ਾਇਰੀ ਦੇ ਵਿੱਚ ਤਾਂ ਉਦੋਂ ਵਿਅੰਜਨਾ ਸ਼ਕਤੀ ਉਸਦੀ ਹੋ ਜਾਂਦੀ ਹੈ। ਅਸੀਂ ਇਸ ਕਵਿਤਾ ਦੀ ਜੇ ਅਭਿਧਾ ਸ਼ਕਤੀ ਵਾਲੀ ਪਰਤ ਤਿਆਰ ਕਰਾਂਗੇ ਕਰਾਂਗੇ ਤਾਂ ਅਸੀਂ ਮਾਰ ਖਾਵਾਂਗੇ। ਕਿਉਂ? ਜਿਵੇਂ ਲਾਓਤਸੇ ਨੇ ਕਿਹਾ ਹੈ ਕਿ ਸ਼ਬਦ ਜਿਹੜੇ ਹਨ ਉਹਨਾਂ ਦੇ ਰਾਹੀਂ ਤੁਸੀਂ ਸੱਚਾਈ ਨੂੰ ਪੂਰੀ ਤਰ੍ਹਾਂ ਪਕੜ ਹੀ ਨਹੀਂ ਸਕਦੇ, ਇਸ ਕਰਕੇ ਲਕਸ਼ਣਾ ਸ਼ਕਤੀ, ਇਸ ਕਰਕੇ ਵਿਅੰਜਨਾ ਸ਼ਕਤੀ ਦੀ ਲੋੜ ਪੈਂਦੀ ਹੈ। ਪਰ ਜੋ ਲਾਓਤਸੇ ਕਹਿ ਰਿਹਾ ਉਹ ਬੜੀ ਉੱਚੇ ਪੱਧਰ ਦੀ ਗੱਲ ਕਹਿ ਕਰ ਰਿਹਾ ਹੈ, ਪਰ ਅਸੀਂ ਏਡੀ ਉੱਚੇ ਪੱਧਰ ਦੀ ਗੱਲ ਨਹੀਂ, ਅਸੀਂ ਤਾਂ ਪਹਿਲੀ ਪੌੜੀ ਤੇ ਹੀ ਬੈਠੇ ਹਾਂ। ਅਸੀਂ ਤਾਂ ਸਿਰਫ ਇੰਨਾ ਕਹਿ ਰਹੇ ਹਾਂ ਕਿ ਜਿਹੜੀ ਗੱਲ ਮਨਜੀਤ ਟਿਵਾਣਾ ਨੇ ਆਖੀ ਹੈ, ਮਨਜੀਤ ਟਿਵਾਣਾ ਤੇ ਜਿਹੜੇ ਇਤਰਾਜ਼ ਕਰ ਰਹੇ ਨੇ ਜਾਂ ਮਨਜੀਤ ਟਿਵਾਣਾ ਦੀ ਸ਼ਾਇਰੀ ਨੂੰ ਸਮਝਣ ਦੇ ਵਿੱਚ ਜਿਹੜੇ ਅਸਫਲ ਰਹਿ ਰਹੇ ਨੇ, ਉਹਨਾਂ ਨੂੰ ਥੋੜਾ ਜਿਹਾ ਇਹ ਸਮਝਣ ਦੀ ਲੋੜ ਹੈ ਕਿ ਇਹ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਨਾਰੀਵਾਦੀ ਨਹੀਂ, ਇਹ ਵਿਆਹ ਦੀ ਸੰਸਥਾ ਦੇ ਉੱਤੇ ਟਕੋਰ ਹੈ, ਕਟਾਕਸ਼ ਹੈ। ਤੇ ਦੂਸਰਾ ਜਿਹੜਾ ਵਿਆਹ ਹੈ ਉਹ ਵੀ ਉਹਦੇ ਨਾਲ ਅਸੀਂ ਨਾ ਆਪਦਾ ਧਾਰਮਿਕ, ਉਸ ਦੇ ਨਾਲ ਆਪਣਾ ਨੈਤਿਕ, ਉਸ ਦੇ ਨਾਲ ਸਮਾਜਿਕ, ਸੱਭਿਆਚਾਰਕ ਤਾਣਾ ਬਾਣਾ ਜੋੜ ਲੈਂਦੇ ਹਾਂ। ਅਸੀਂ ਕਹਿੰਦੇ ਹਾਂ ਕਿ ਇਹੀ ਹੈ ਸਮਾਜਿਕ ਢਾਂਚਾ ਹੈ ਜਿਸ ਦੀ ਆਪਣੀ ਮਰਿਆਦਾ ਹੈ, ਪਰ ਇੱਕ ਸ਼ਾਇਰ ਹੈ ਉਹ ਉਸ ਤੋਂ ਅਗਾਂਹ ਜਾ ਕੇ ਉਹ ਪੁਰਾਣੇ ਸਮਿਆਂ ਦੇ, ਉਹ ਮਤਲਬ ਸਮਿਆਂ ਦੇ ਆਰ ਪਾਰ ਜਦੋਂ ਵੇਖਦਾ ਏ ਤਾਂ ਉਸ ਵੇਲੇ ਉਹ ਆਪਣੀ ਗੱਲ ਕਿਵੇਂ ਕਹਿੰਦਾ ਏ।
ਢਾਂਚਾ
ਤਾਂ ਇੱਕ ਛੋਟੀ ਜਿਹੀ ਗੱਲ ਜਿਹੜੀ ਹੈ ਬੜੀ ਅਹਿਮ ਹੈ, ਉਹ ਇਹ ਹੈ ਕਿ ਵਿਆਹ ਦੀ ਸੰਸਥਾ ਤੇਈ ਸੌ ਪੰਜਾਹ ਸਾਲ ਪੁਰਾਣੀ ਹੈ। ਮੈਸੋਪੋਟਾਮੀਆ, ਜਿਸ ਨੂੰ ਅੱਜ ਕੱਲ੍ਹ ਆਪਾਂ ਇਰਾਕ, ਕੁਵੈਤ, ਟਰਕੀ ਤੇ ਸੀਰੀਆ ਵਾਲਾ ਜਿਹੜਾ ਇਲਾਕਾ ਹੈ, ਇਹ ਦੋ ਨਦੀਆਂ ਦੇ ਵਿਚਕਾਰ ਹੁੰਦਾ ਸੀ। ਮੈਸੋ ਦਾ ਮਤਲਬ ਹੁੰਦਾ ਹੈ ਵਿਚਕਾਰ ਤੇ ਪੋਟਾਮੀਆ ਦਾ ਮਤਲਬ ਹੁੰਦਾ ਹੈ ਨਦੀਆਂ। ਤਾਂ ਦੋ ਨਦੀਆਂ ਦੇ ਵਿਚਕਾਰ ਦਾ ਇਲਾਕਾ ਜਿਹੜਾ ਸੀ, ਜਿਵੇਂ ਅੱਜ ਕੱਲ੍ਹ ਆਪਾਂ ਦੁਆਬਾ ਕਹਿ ਦਿੰਦੇ ਹਾਂ, ਤਾਂ ਉਹ ਵੀ ਦੋ ਨਦੀਆਂ ਦੇ ਵਿਚਕਾਰ ਆ, ਬਿਆਸ ਤੇ ਸਤਲੁਜ ਦੇ ਵਿਚਕਾਰ। ਤਾਂ ਉਸੇ ਤਰੀਕੇ ਦੇ ਨਾਲ ਜਿਹੜਾ ਇਰਾਕ ਵਾਲਾ ਜਿਹੜਾ ਇਹ ਇਲਾਕਾ ਹੈ ਜਿੱਥੇ ਸੀਰੀਆ, ਟਰਕੀ ਹੈ, ਇਰਾਕ ਹੈ, ਤਾਂ ਉਹ ਇਲਾਕਾ ਉੱਥੇ ਸਭ ਤੋਂ ਪਹਿਲਾਂ ਤੇਈ ਸੌ ਪੰਜਾਹ ਸਾਲ ਪਹਿਲਾਂ ਪਹਿਲੀ ਵਾਰ ਸ਼ਾਦੀ, ਵਿਆਹ ਜਾਂ ਮੈਰਿਜ ਹੋਣ ਦੀ ਜਿਹੜੀ ਹੈ ਸਾਨੂੰ ਸਾਨੂੰ ਚਿੰਨ੍ਹ ਦਿਖਾਈ ਦਿੰਦੇ ਆ। ਮਤਲਬ ਕੋਈ ਜ਼ਿਆਦਾ ਪੁਰਾਣੀ ਨਹੀਂ ਹੈ ਇਹ ਸੰਸਥਾ। ਤੇ ਜਦੋਂ ਇਸ ਦੇ ਉੱਤੇ ਕੋਈ ਲੇਖਕ, ਕੋਈ ਅਦੀਬ, ਕੋਈ ਸ਼ਾਇਰ ਜਾਂ ਕੋਈ ਸ਼ਾਇਰਾ ਇਸ ਦੇ ਉੱਤੇ ਕਟਾਕਸ਼ ਇਸ ਦੇ ਉੱਤੇ ਕਰਦਾ ਹੈ, ਤਾਂ ਉਸ ਟਾਈਮ ਦੇ ਉੱਤੇ ਜਿਹੜਾ ਹੈ ਸਮਾਜ ਦੇ ਲੋਕ ਜਿਹੜੇ ਹਨ, ਜਿਹੜੇ ਆਦਰਸ਼ ਇਸ ਵਿਆਹ ਦੀ ਸੰਸਥਾ ਨੂੰ ਇੱਕ ਆਦਰਸ਼ ਮੰਨ ਕੇ ਚੱਲਦੇ ਹਨ, ਉਹ ਉਹਨਾਂ ਨੂੰ ਥੋੜੀ ਜਿਹੀ ਸੱਟ ਲੱਗਦੀ ਹੈ ਜਾਂ ਕਈ ਵਾਰੀ ਕਾਫੀ ਜ਼ਿਆਦਾ ਸੱਟ ਵੀ ਲੱਗ ਜਾਂਦੀ ਹੈ।
ਤਾਂ ਹੁਣ ਇਹ ਪਵਿੱਤਰ, ਨੈਤਿਕ, ਸਮਾਜਿਕ, ਸੱਭਿਆਚਾਰਕ, ਜਾਇਜ਼, ਧਾਰਮਿਕ ਮੰਨੀ ਜਾਣ ਵਾਲੀ ਸੰਸਥਾ ਜਿਹੜੀ ਹੈ, ਉਸ ਦੇ ਬਾਰੇ ਉਸ ਦੀਆਂ ਜਿਹੜੀਆਂ ਖਾਮੀਆਂ ਨੇ ਉਹਨਾਂ ਨੂੰ ਉਹ ਕਿਵੇਂ ਉਜਾਗਰ ਕਰਦੀ ਹੈ ਤੇ ਉਹ ਸਾਨੂੰ ਕਿਉਂ ਮਾੜਾ ਲੱਗਦਾ? ਉਹ ਤਾਂ ਮਾੜਾ ਲੱਗਦਾ ਕਿਉਂਕਿ ਸਾਡੀ ਸਮਾਜਿਕ ਕੰਡੀਸ਼ਨਿੰਗ ਜਿਹੜੀ ਹੈ, ਜਿਸ ਨੂੰ ਫਿਲਾਸਫੀ ਦੀ, ਦਰਸ਼ਨ ਦੀ ਭਾਸ਼ਾ ਦੇ ਵਿੱਚ ਕੀ ਕਹਿੰਦੇ ਨੇ, ਨਾਰਮੇਟਿਵ ਕਨਫੋਰਮਿਟੀ, ਕਿ ਜੋ ਨਾਰਮਸ ਨੇ, ਜੋ ਮੁੱਲ ਨੇ, ਜੋ ਕਦਰਾਂ ਕੀਮਤਾਂ ਨੇ, ਉਹਨਾਂ ਦੇ ਨਾਲ ਕਨਫੋਰਮ ਹੋਣਾ ਹੈ। ਤੇ ਜਿੱਥੇ ਕਨਫੋਰਮਿਟੀ ਨਹੀਂ ਹੁੰਦੀ ਉੱਥੇ ਸਾਨੂੰ ਜਿਹੜਾ ਹੈ ਝਟਕਾ ਲੱਗਦਾ ਹੈ। ਇਨਸਾਨ ਜਿਹੜਾ ਹੈ ਜਾਂ ਕੋਈ ਵੀ ਪਾਠਕ ਹੈ ਜਾਂ ਕੋਈ ਵੀ ਸਰੋਤਾ ਹੈ ਜਾਂ ਕੋਈ ਵੀ ਵਿਅਕਤੀ ਹੈ, ਉਹ ਜਦੋਂ ਕਿਸੇ ਵੀ ਵਰਤਾਰੇ ਵਿੱਚੋਂ ਗੁਜ਼ਰਦਾ ਹੈ ਤਾਂ ਉਸ ਦੇ ਨਾਲ ਉਸ ਦੀ ਇੱਕ ਇਮੋਸ਼ਨਲ ਅਟੈਚਮੈਂਟ ਹੋ ਜਾਂਦੀ ਹੈ। ਤੇ ਹੌਲੀ ਹੌਲੀ ਜਦੋਂ ਅਸੀਂ ਪੜ੍ਹਦੇ ਹਾਂ, ਖਾਸ ਕਰਕੇ ਸ਼ਾਇਰੀ ਹੈ ਜਾਂ ਜਿਹੜੇ ਜਿਹੜੀ ਲੇਖਣੀ ਆ, ਸਾਹਿਤ ਆ, ਸਾਹਿਤ ਜਿਹੜਾ ਨਾ ਉਹ ਬਿੰਬ ਤੋੜਦਾ, ਉਹਦੇ ਨਾਲ ਜਿਹੜੇ ਬਿੰਬ ਬਣੇ ਆ ਸਾਡੇ ਦਿਮਾਗਾਂ ਦੇ ਵਿੱਚ, ਜਿਹੜੇ ਦੁਰਗ ਬਣੇ ਹੋਏ ਆ ਨਾ, ਜਿਵੇਂ ਇੱਕ ਕਹਾਣੀ ਆ ਗੁਰਪਾਲ ਲਿੱਟ ਦੀ, ਦੁਰਗ ਟੁੱਟਦੇ ਨੇ, ਬਿੰਬ ਟੁੱਟਦੇ ਨੇ ਪੜ੍ਹਨ ਦੇ ਨਾਲ, ਉਹ ਅਸੀਂ ਸਾਡੀ ਸਮਝ ਦਾ ਦਾਇਰਾ ਮੋਕਲਾ ਹੁੰਦਾ ਏ। ਅਸੀਂ ਅਲੱਗ-ਅਲੱਗ ਦ੍ਰਿਸ਼ਟੀਕੋਣ ਤੋਂ, ਅਲੱਗ-ਅਲੱਗ ਨਜ਼ਰੀਏ ਤੋਂ ਕਿਸੇ ਵੀ ਚੀਜ਼ ਨੂੰ ਵੇਖਣ, ਪਰਖਣ, ਸਮਝਣ ਅਤੇ ਉਸ ਦੇ ਬਾਰੇ ਫਿਰ ਗੱਲ ਕਹਿਣ ਦੇ ਲਈ ਅਸੀਂ ਸਮਰੱਥ ਹੋ ਜਾਂਦੇ ਹਾਂ। ਜਿਹੜਾ ਸਾਹਿਤ ਆ ਉਹ ਇਹੀ ਕੰਮ ਕਰਦਾ ਹੈ, ਤੁਹਾਡੇ ਦਿਮਾਗ ਨੂੰ ਇੰਨਾ ਕੁ ਖੋਲਦਾ ਹੈ ਕਿ ਉਹ ਗਹਿਰਾ ਜਾ ਕੇ ਅਤੇ ਬਹੁ ਪਰਤੀ ਜਾ ਕੇ ਚੀਜ਼ਾਂ ਨੂੰ ਵੇਖਣ ਦੀ ਸਮਰੱਥਾ ਹਾਸਲ ਕਰਦਾ, ਜਾਂ ਉਹ ਦਿਮਾਗ ਇੱਕ ਫਲੈਕਸੀਬਲ ਹੋ ਜਾਂਦਾ ਹੈ ਤੇ ਉਹ ਐਕਸੈਪਟ ਕਰਨ ਲੱਗ ਜਾਂਦਾ ਹੈ ਹਰੇਕ ਤਰ੍ਹਾਂ ਦੀ ਗੱਲ ਨੂੰ। ਅਤੇ ਐਕਸੈਪਟ ਕਰਨ ਦਾ ਮਤਲਬ ਹਰੇਕ ਗੱਲ ਨੂੰ ਸੁਣਦਾ, ਉਹ ਮੰਨਣਾ ਜਾਂ ਨਾ ਮੰਨਣਾ ਇੱਕ ਦੂਰ ਦੀ ਗੱਲ ਹੁੰਦੀ ਹੈ, ਇੱਕ ਅਲੱਗ ਗੱਲ ਹੁੰਦੀ ਹੈ, ਪਰ ਇੱਕ ਦੂਸਰੇ ਵਿਅਕਤੀ ਦਾ ਦ੍ਰਿਸ਼ਟੀਕੋਣ ਵੇਖਣਾ। ਜੈਨ ਮਤ ਦੇ ਵਿੱਚ ਇੱਕ ਅਨੇਕਾਂਤਵਾਦ ਦਾ ਕਨਸੈਪਟ ਹੈ, ਸੰਕਲਪ ਹੈ। ਅਨੇਕਾਂਤਵਾਦ ਦਾ ਮਤਲਬ ਅਨੇਕਾਂਤ ਮਤਲਬ ਅਨੇਕ ਪੱਖ, ਕਿਸੇ ਵੀ ਵਰਤਾਰੇ ਦੇ, ਕਿਸੇ ਵੀ ਕਿਸੇ ਵੀ ਵਸਤੂ ਦੇ, ਕਿਸੇ ਵੀ ਵਿਅਕਤੀ ਦੇ ਅਨੇਕ ਪੱਖ ਹੋ ਸਕਦੇ ਨੇ, ਅਨੇਕ ਨਜ਼ਰੀਏ ਹੋ ਸਕਦੇ ਨੇ, ਅਨੇਕ ਦ੍ਰਿਸ਼ਟੀਕੋਣ ਹੋ ਸਕਦੇ ਆ। ਸਾਹਮਣੇ ਇੱਕ ਤੁਹਾਡੇ ਲੜਕੀ ਖੜੀ ਹੈ, ਇੱਕ ਔਰਤ ਖੜੀ ਹੈ, ਉਹ ਕਿਸੇ ਦੇ ਲਈ ਮਾਂ ਹੈ, ਕਿਸੇ ਲਈ ਉਹ ਭੈਣ ਹੈ, ਕਿਸੇ ਲਈ ਉਹ ਦੋਸਤ ਹੈ, ਕਿਸੇ ਦੇ ਲਈ ਉਹ ਪਤਨੀ ਹੈ ਤੇ ਕਿਸੇ ਦੇ ਲਈ ਉਹ ਕਲੀਗ ਹੈ। ਤਾਂ ਉਹ ਹੈ ਸੇਮ ਵਿਅਕਤੀ, ਸੇਮ ਬੰਦਾ, ਸੇਮ ਵਰਤਾਰਾ, ਸੇਮ ਘਟਨਾ, ਇੱਕੋ ਹੀ ਘਟਨਾ ਜਿਹੜੀ ਆ ਉਹ ਅਲੱਗ-ਅਲੱਗ ਵਿਅਕਤੀਆਂ ਦੇ ਲਈ ਉਹ ਉਸਦਾ ਉਹ ਅਲੱਗ ਅਲੱਗ ਸੱਚ ਹੈ। ਤਾਂ ਸੱਚ ਜਿਹੜਾ ਹੈ ਉਹ ਹਮੇਸ਼ਾ ਇੱਕੋ ਨਹੀਂ ਹੁੰਦਾ। ਉਹ ਜਿੱਥੇ ਤੁਸੀਂ ਖੜੇ ਹੋ, ਜਿੱਥੋਂ ਤੁਸੀਂ ਜਿਸ ਵੇਲੇ ਤੁਸੀਂ ਵੇਖਦੇ ਹੋ, ਤਾਂ ਉਸ ਵੇਲੇ ਜਿਹੜਾ ਸੱਚ ਆ ਉਹ ਸੱਚ ਹਰੇਕ ਦਾ ਆਪ ਦਾ ਸੱਚ ਹੁੰਦਾ ਹੈ। ਤੇ ਮਨਜੀਤ ਟਿਵਾਣਾ ਦਾ ਆਪਣਾ ਸੱਚ ਹੈ, ਡਿੰਪਲ ਦਾ ਆਪਣਾ ਸੱਚ ਹੈ, ਤੁਹਾਡਾ ਆਪਣਾ ਸੱਚ ਹੈ, ਹਰੇਕ ਵਿਅਕਤੀ ਦਾ ਆਪਣਾ ਸੱਚ ਹੁੰਦਾ ਹੈ। ਹੁਣ ਆਪਾਂ ਜਿਹੜੀ ਇਸ ਕਵਿਤਾ ਦੇ ਵਿੱਚ ਕਹਿਣਾ ਕੀ ਚਾਹੁੰਦੀ ਆ ਉਹ ਕਵਿਤਾ, ਤੇ ਇਸ ਤੋਂ ਬਾਅਦ ਅਸੀਂ ਇੱਕ ਅੰਮ੍ਰਿਤਾ ਪ੍ਰੀਤਮ ਦੀ ਇੱਕ ਕਵਿਤਾ ਤੁਹਾਨੂੰ ਸੁਣਾਵਾਂਗੇ ਜਿਹੜੀ ਇਸ ਤੋਂ ਵੀ ਜ਼ਿਆਦਾ ਗਹਿਰੀ ਹੈ ਤੇ ਇਸ ਤੋਂ ਵੀ ਜ਼ਿਆਦਾ ਖਤਰਨਾਕ ਹੈ।
ਹੁਣ ਜਿਹੜੀ ਇਸ ਕਵਿਤਾ ਵਿੱਚ ਉਹ ਕੀ ਕਹਿੰਦੀ ਹੈ, ਪਤੀ ਇੱਕ ਭੁੱਖਾ ਭੇੜੀਆ ਹੈ ਜੋ ਤੁਹਾਨੂੰ ਹੋਰ ਭੇੜੀਆਂ ਤੋਂ ਤਾਂ ਬਚਾ ਲੈਂਦਾ ਹੈ ਪਰ ਖੁਦ ਖਾ ਜਾਂਦਾ ਹੈ। ਹੁਣ ਇੱਥੇ ਔਰਤ ਦੀ ਜਿਹੜੀ ਸੁਤੰਤਰਤਾ, ਜਿਹੜੀ ਨਿੱਜੀ ਸੁਤੰਤਰਤਾ ਹੈ, ਉਸ ਦੀ ਗੱਲ ਕਰਦਾ ਹੈ, ਜੇ ਕਰਦੀ ਹੈ ਜਿਹੜੀ ਸ਼ਾਇਰਾ, ਕਿਉਂਕਿ ਔਰਤ ਤੋਂ ਜਿਹੜਾ ਸਮਾਜ ਹੈ, ਪਤੀ ਆ, ਉਹ ਪੂਰਨ ਸਮਰਪਣ ਦੀ ਜਿਹੜੀ ਆ ਉਮੀਦ ਕਰਦਾ ਹੈ। ਤੇ ਇੱਥੇ ਇਸ਼ੂ ਇਹ ਹੈ ਕਿ ਇਹ ਭਾਵੇਂ ਕਿ ਕਾਨੂੰਨ ਹੁਣ ਬਦਲ ਗਿਆ ਹੈ ਪਰ ਸਮਾਜਿਕ ਵਿਵਸਥਾ ਜਿਹੜੀ ਆ ਉਹ ਨਹੀਂ ਬਦਲੀ, ਤਾਂ ਉਹ ਮਰਦ ਦਾ ਜਿਹੜਾ ਦਿਮਾਗ ਹੈ ਉਸ ਦੇ ਵਿੱਚ ਉਹ ਚੀਜ਼ ਬੈਠੀ ਹੋਈ ਹੈ। ਤੇ ਇਸ ਦੇ ਬਾਰੇ ਜਿਹੜੀਆਂ ਹਨ ਅਨੇਕ ਜੱਜਮੈਂਟਾਂ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਹਨ, ਪਰ ਉਹਨਾਂ ਤੋਂ ਅਗਾਂਹ ਜਾ ਕੇ ਉਹਨਾਂ ਦੇ ਵਿੱਚ ਕੀ ਆਖਿਆ ਵੀ ਜੇਕਰ ਪਤੀ ਜਿਹੜਾ ਹੈ ਵਿਆਹ ਦੇ ਵਿੱਚ ਵੀ ਜਿਹੜਾ ਹੈ ਬਲਾਤਕਾਰ ਸੰਭਵ ਹੈ, ਤਾਂ ਹੁਣ ਇਹ ਜਿਹੜਾ ਮੁੱਦਾ ਹੈ ਉਹ ਇਸ ਕਵਿਤਾ ਦੇ ਰਾਹੀਂ ਜਿਹੜਾ ਹੈ ਉਹ ਮਨਜੀਤ ਟਿਵਾਣਾ ਨੇ ਉਸ ਨੂੰ ਆਵਾਜ਼ ਦਿੱਤੀ ਹੈ। ਤੇ ਹੁਣ ਆਪਾਂ ਅੰਮ੍ਰਿਤਾ ਪ੍ਰੀਤਮ ਦੀ ਇੱਕ ਨਜ਼ਮ ਜਿਹੜੀ ਹੈ ਉਸ ਦੇ ਨਾਲ ਗੱਲ ਮੁਕਾਉਂਦੇ ਹਾਂ। ਇਹ ਖੁੱਲੀ ਕਵਿਤਾ ਹੈ, ਉਹਦੇ ਵਿੱਚ ਅੰਮ੍ਰਿਤਾ ਪ੍ਰੀਤਮ ਕੀ ਆਖਦੀ ਹੈ, ਕਹਿੰਦੀ ਅੰਨਦਾਤਾ, ਕਾਗਜ਼ ਤੇ ਕੈਨਵਸ ਕਿਤਾਬ ਜਿਹਨੂੰ ਭਾਰਤੀ ਸਾਹਿਤ ਅਕਾਦਮੀ ਦਾ ਇਨਾਮ ਮਿਲਿਆ ਸੀ, ਉਸ ਦੇ ਵਿੱਚ ਇਹ ਜਿਹੜੀ ਕਵਿਤਾ ਨਜ਼ਮ ਹੈ ਉਹ ਛਪੀ ਹੈ ਬਕਾਇਦਾ ਛਿਆਲੀ ਨੰਬਰ ਪੰਨੇ ਤੇ ਉੱਤੇ। ਕੀ ਲਿਖਦੀ ਹੈ ਅੰਮ੍ਰਿਤਾ ਪ੍ਰੀਤਮ? ਅੰਨਦਾਤਾ ਮੈਂ ਚੰਮ ਦੀ ਗੁੱਡੀ, ਖੇਡ ਲੈ ਖੜਾ ਲੈ, ਤੇਰੇ ਸਾਹਮਣੇ ਖੜੀ ਆਂ। ਅੰਨਦਾਤਾ ਮੈਂ ਚੰਮ ਦੀ ਗੁੱਡੀ, ਖੇਡ ਲੈ ਖੜਾ ਲੈ, ਤੇਰੇ ਸਾਹਮਣੇ ਖੜੀ ਆਂ। ਐ ਵਰਤਨ ਦੀ ਸ਼ੈ, ਐ ਵਰਤਨ ਦੀ ਸ਼ੈ, ਜਿਵੇਂ ਚਾਹੇ ਵਰਤ ਲੈ। ਉੱਗੀ ਆਂ, ਪਿਸੀ ਆਂ, ਗੁੱਝੀ ਹਾਂ, ਵਿਲੀ ਹਾਂ, ਤੇ ਅੱਜ ਤੱਤੇ ਤਵੇ ਤੇ ਜਿਵੇਂ ਚਾਹੇ ਪਰਤ ਲੈ, ਤੇ ਅੱਜ ਤੱਤੇ ਤਵੇ ਤੇ ਜਿਵੇਂ ਚਾਹੇ ਪਰਤ ਲੈ। ਮੈਂ ਬੁਰਕੀ ਤੋਂ ਵੱਧ ਕੁਛ ਨਹੀਂ, ਮੈਂ ਬੁਰਕੀ ਤੋਂ ਵੱਧ ਕੁਛ ਨਹੀਂ, ਜਿਵੇਂ ਚਾਹੇ ਨਿਗਲ ਲੈ ਤੂੰ ਲਾਵੇ ਤੋਂ, ਤੇ ਤੂੰ ਲਾਵੇ ਤੋਂ ਵੱਧ ਕੁਛ ਨਹੀਂ, ਜਿਵੇਂ ਚਾਹੇ ਪਿਘਲ ਲੈ, ਲਾਵੇ 'ਚ ਲਪੇਟ ਲੈ, ਲਾਵੇ 'ਚ ਲਪੇਟ ਲੈ, ਕਦਮਾਂ ਤੇ ਖੜੀ ਆਂ ਬਾਹਾਂ 'ਚ ਸਮੇਟ ਲੈ, ਲਾਵੇ 'ਚ ਲਪੇਟ ਲੈ, ਕਦਮਾਂ ਤੇ ਖੜੀ ਹਾਂ ਬਾਹਾਂ 'ਚ ਸਮੇਟ ਲੈ, ਚੁੰਮ ਲੈ ਚੱਟ ਲੈ, ਤੇ ਫਿਰ ਰਹਿੰਦ ਖੂੰਹਦ ਉਸਦਾ ਵੀ ਕੁਝ ਵੱਟ ਲੈ, ਤੇ ਫਿਰ ਰਹਿੰਦ ਖੂੰਹਦ ਉਸਦਾ ਵੀ ਕੁਝ ਵੱਟ ਲੈ। ਅੰਨਦਾਤਾ ਮੇਰੀ ਜ਼ੁਬਾਨ ਤੇ ਇਨਕਾਰ, ਅੰਨਦਾਤਾ ਮੇਰੀ ਜ਼ੁਬਾਨ ਤੇ ਇਨਕਾਰ, ਇਹ ਕਿਵੇਂ ਹੋ ਸਕਦਾ ਹੈ? ਤੇ ਪਿਆਰ, ਤੇ ਪਿਆਰ ਇਹ ਤੇਰੇ ਮਤਲਬ ਦੀ ਸ਼ੈ ਨਹੀਂ।
ਤਾਂ ਰਿਸ਼ਤੇ ਜਿਹੜੇ ਹਨ, ਉਹ ਮੁਹੱਬਤ ਦੀ ਇੱਕ ਬੜੀ ਕਮਜ਼ੋਰ ਤੰਦ ਦੇ ਨਾਲ ਜੁੜੇ ਹੁੰਦੇ ਨੇ ਤੇ ਇਹ ਦੋਹੇਂ ਕਵਿਤਾਵਾਂ ਜਿਹੜੀਆਂ ਹਨ, ਉਹਨਾਂ ਰਿਸ਼ਤਿਆਂ ਦੀਆਂ, ਉਹਨਾਂ ਨਾਜ਼ੁਕ ਰਿਸ਼ਤਿਆਂ ਦੀਆਂ ਜਿਹੜੀਆਂ ਨਜ਼ਮਾਂ ਨੇ ਤੇ ਅਸੀਂ ਇਹਨਾਂ ਨੂੰ ਕੁਝ ਹੋਰ ਸਮਝੀ ਬੈਠੇ ਹਾਂ। ਤਾਂ ਦੋਸਤੋ, ਅੱਜ ਦੀ ਕਵਿਤਾ ਦੇ ਰਾਹੀਂ ਅਸੀਂ ਥੋੜਾ ਜਿਹਾ ਇਹ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਨਾਰੀ ਮਨ ਜਿਹੜਾ ਹੈ, ਖਾਸ ਕਰਕੇ ਜਦੋਂ ਇੱਕ ਲੜਕੀ, ਇੱਕ ਨਾਰੀ ਕਵਿਤਾ ਲਿਖਦੀ ਹੈ, ਨਜ਼ਮ ਲਿਖਦੀ ਹੈ, ਤਾਂ ਉਹ ਕੀ ਲਿਖਦੀ ਹੈ। ਤਾਂ ਉਸ ਵਰਤਾਰੇ ਨੂੰ, ਉਸ ਸਮਝ ਨੂੰ ਅੱਜ ਅਸੀਂ ਜ਼ੁਬਾਨ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਜਰੂਰ ਦੱਸਣਾ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ।